ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਮੈਂ ਆਖਦਾ ਹਾਂ ਕਿ ਪਰਮਾਤਮਾ ਹੈ ਪਰ ਤੁਸੀਂ ਨਹੀਂ ਮੰਨਣਾ। ਸੋ ਇਹ ਗੱਲ ਬਹੁਤ ਡੂੰਘੀ ਹੈ ਕਿ ਮੈਂ ਤੁਹਾਨੂੰ ਕਹਿ ਦਿੰਦਾ ਹਾਂ ਕਿ ਪਰਮਾਤਮਾ ਹੈ, ਹੈ ਮੈਂ ਮੰਨਦਾ ਹਾਂ ਹੈ। ਮੈਂ ਕਿਉਂ ਮੰਨਦਾ ਹਾਂ, ਮੈਂ ਉਸ ਪਿੱਛੇ ਦੀ ਸਾਰੀ ਗੱਲ ਤੁਹਾਨੂੰ ਸਮਝਾਵਾਂ ਕਿ ਪਰਮਾਤਮਾ ਹੈ ਪਰ ਤੁਸੀਂ ਨਹੀਂ ਮੰਨਣਾ ਕਿ ਪਰਮਾਤਮਾ ਹੈ। ਸੋ ਅੱਜ ਤੱਕ ਅਸੀਂ ਬਹੁਤ ਸਾਰੇ ਪਰਮਾਤਮਾ ਦੇ ਨਾਂ ਤੇ ਕਰਮਕਾਂਡ ਹੁੰਦੇ ਦੇਖੇ ਹਨ, ਬਹੁਤ ਸਾਰੇ ਅਸੀਂ ਵਿਦਵਾਨ ਪਰਮਾਤਮਾ ਦੇ ਨਾਂ ਤੇ ਵਿਚਾਰ ਵਟਾਂਦਰਾ ਕਰਦੇ ਦੇਖੇ ਹਨ, ਪਰ ਕੋਈ ਪੁਖਤਾ ਪ੍ਰਮਾਣ ਨਹੀਂ ਦੇ ਸਕਦਾ ਪਰਮਾਤਮਾ ਦੀ ਹੋਂਦ ਬਾਰੇ, ਪਰਮਾਤਮਾ ਦੇ ਸਰੂਪ ਦੇ ਬਾਰੇ। ਇਸ ਦੇ ਪਿੱਛੇ ਦਾ ਮੁੱਖ ਕਾਰਨ ਇਹ ਹੈ ਕਿ ਅਸੀਂ ਪਰਮਾਤਮਾ ਨੂੰ ਜਾਣਨ ਅਤੇ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਅਸੀਂ ਖੋਜ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਅਸੀਂ ਪਰਮਾਤਮਾ ਨੂੰ ਕਿਸੇ ਸਰੂਪ ਮੂਰਤੀਮਾਨ ਦੇ ਸੱਚਖੰਡ ਦੇ ਰੂਪ ਵਿੱਚ ਜਾਣਨ ਦੀ ਕੋਸ਼ਿਸ਼ ਕੀਤੀ ਹੈ, ਪਰ ਪਰਮਾਤਮਾ ਦੇ ਅਸਲ ਸਰੂਪ, ਅਸਲ ਗਿਆ, ਅਸਲ ਵੇਸ਼ਭੂਸ਼ਾ ਦੇ ਬਾਰੇ ਅਸੀਂ ਕੁਛ ਵੀ ਨਹੀਂ ਕਹਿ ਸਕਦੇ, ਕਿਉਂਕਿ ਪਰਮਾਤਮਾ ਇੱਕ ਅਨੁਭਵ ਹੈ, ਪਰਮਾਤਮਾ ਇੱਕ ਖੋਜ ਹੈ। ਪਰਮਾਤਮਾ ਦੇ ਬਾਰੇ ਵਿਚਾਰ ਕਰਨਾ, ਪਰਮਾਤਮਾ ਦੇ ਬਾਰੇ ਵਿਚਾਰ ਕਰਨਾ ਇੱਕ ਬੇਵਕੂਫੀ ਹੈ, ਕਿਉਂਕਿ ਪਰਮਾਤਮਾ ਨੂੰ ਸਮਝਣਾ ਅਤੇ ਜਾਣਨਾ ਉਹ ਬਹੁਤ ਹੀ ਅਲੱਗ ਤਰ੍ਹਾਂ ਦਾ ਇੱਕ ਵਿਸ਼ਾ ਹੈ, ਅਲੱਗ ਤਰ੍ਹਾਂ ਦੀ ਇੱਕ ਖੋਜ ਹੈ। ਸੋ ਮਨੋਵਿਗਿਆਨ ਦੇ ਮੁਤਾਬਕ ਇਹ ਸਾਡੇ ਮਨ ਦੇ ਭਾਵ ਹੁੰਦੇ ਹਨ ਕਿ ਪਰਮਾਤਮਾ ਨੂੰ ਅਸੀਂ ਕਿਵੇਂ ਜਾਣਨਾ, ਕਿਵੇਂ ਮੰਨਣਾ, ਕੀ ਪਰਮਾਤਮਾ ਹੈ, ਕੋਈ ਸ਼ਕਤੀ ਹੈ। ਸੋ ਸਾਡੇ ਅੰਤਰ ਭਾਵਾਂ ਦੇ ਵਿੱਚ ਇੱਕ ਵਸਣ ਵਾਲੀ ਇੱਕ ਸ਼ਕਤੀ ਨੂੰ ਅਸੀਂ ਪਰਮਾਤਮਾ ਕਹਿੰਦੇ ਹਾਂ, ਜੋ ਸਾਡੇ ਹਿਰਦੇ ਦੇ ਵਿੱਚ ਵਾਸ ਕਰਦੀ ਹੈ, ਜਿਸ ਨੂੰ ਅਸੀਂ ਅਧਿਆਤਮਿਕ ਰੂਪ ਵਿੱਚ ਹਿਰਦੇ ਕਹਿੰਦੇ ਹਾਂ, ਕਿਸੇ ਨੂੰ ਕੋਈ ਮਨ ਕਹਿੰਦਾ ਹੈ, ਕੋਈ ਉਸ ਨੂੰ ਆਤਮਾ ਕਹਿੰਦਾ ਹੈ। ਪਰ ਪਰਮਾਤਮਾ ਦੇ ਸਰੂਪ ਨੂੰ ਜਾਣਨ ਦੇ ਲਈ ਜੇਕਰ ਤੁਹਾਡੇ ਉੱਤੇ ਕੋਈ ਕਿਸੇ ਚੀਜ਼ ਨੂੰ ਥੋਪਦਾ ਹੈ ਕਿ ਹਾਂ ਮੈਂ ਮੰਨਿਆ ਹੈ, ਤੂੰ ਵੀ ਮੰਨ, ਕਿਸੇ ਦੇ ਮੰਨੀ ਮਨਾਈ ਗੱਲ ਦੇ ਉੱਤੇ, ਕਿਸੇ ਦੀ ਸੁਣੀ ਸੁਣਾਈ ਗੱਲ ਦੇ ਉੱਤੇ ਕਦੇ ਵੀ ਯਕੀਨ ਨਹੀਂ ਕਰਨਾ, ਕਿਉਂਕਿ ਪਰਮਾਤਮਾ ਇਕੱਲੀ ਸੁਣੀ ਸੁਣਾਈ ਗੱਲ ਦੇ ਨਾਲ ਨਹੀਂ ਜੁੜਿਆ ਹੋਇਆ। ਪਰਮਾਤਮਾ ਤੁਹਾਡੇ ਵੱਲੋਂ ਖੋਜਿਆ ਜਾਣਾ ਜ਼ਰੂਰੀ ਹੈ। ਜਦੋਂ ਤੱਕ ਤੁਸੀਂ ਪਰਮਾਤਮਾ ਦੇ ਅਸੀਂ ਅਸਲ ਅਨੁਭਵ ਨੂੰ ਪ੍ਰਾਪਤ ਨਹੀਂ ਕਰ ਲੈਂਦੇ, ਤਦ ਤੱਕ ਤੁਸੀਂ ਭਰੋਸਾ ਨਾ ਕਰਨਾ। ਸਾਡੇ ਉੱਤੇ ਬਹੁਤ ਸਾਰੀਆਂ ਮਨ ਘੜਤ ਪਰੰਪਰਾਵਾਂ, ਬਹੁਤ ਸਾਰੀਆਂ ਮਨ ਘੜਤ ਗੱਲਾਂ ਮੜ੍ਹ ਦਿੱਤੀਆਂ ਗਈਆਂ, ਧੱਕੇ ਨਾਲ ਸਾਡੇ ਤੇ ਥੋਪ ਦਿੱਤੀਆਂ ਗਈਆਂ, ਜਿਨ੍ਹਾਂ ਬਾਰੇ ਅਸੀਂ ਖੋਜ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਬਹੁਤ ਸਾਰੇ ਸਾਡੇ ਉੱਤੇ ਕਰਮ ਕਾਂਡ ਥੋਪ ਦਿੱਤੇ ਗਏ ਹਨ। ਬਹੁਤ ਸਾਰੇ ਐਸੇ ਵਿਸ਼ੇ ਹਨ ਜੋ ਪਰਮਾਤਮਾ ਦੇ ਨਾਮ ਦੇ ਨਾਲ ਜੁੜੇ ਹਨ, ਪਰਮਾਤਮਾ ਦੇ ਬਾਰੇ ਹਨ, ਉਹ ਸਾਡੇ ਉੱਤੇ ਥੋਪ ਦਿੱਤੇ ਗਏ ਹਨ। ਸਾਨੂੰ ਪਰਮਾਤਮਾ ਦੇ ਨਾਂ ਤੇ ਬਹੁਤ ਜ਼ਿਆਦਾ ਡਰਾਇਆ ਗਿਆ ਹੈ, ਪਰਮਾਤਮਾ ਦੇ ਨਾਂ ਦੇ ਉੱਤੇ ਸਾਨੂੰ ਬਹੁਤ ਜ਼ਿਆਦਾ ਭੜਕਾਇਆ ਗਿਆ ਹੈ। ਪਰਮਾਤਮਾ ਨੂੰ ਇੱਕ ਵਿਅਕਤੀ ਵਿਸ਼ੇਸ਼ ਦੇ ਰੂਪ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਮੈਂ ਤੁਹਾਨੂੰ ਇੱਕੋ ਗੱਲ ਕਹਾਂਗਾ ਕਿ ਮੈਂ ਕਹਿੰਦਾ ਹਾਂ ਕਿ ਪਰਮਾਤਮਾ ਹੈ। ਪਰਮਾਤਮਾ ਮੈਂ ਕਿਉਂ ਕਹਿੰਦਾ ਹਾਂ ਕਿ ਹੈ? ਕਿਉਂਕਿ ਮੇਰੇ ਨਿੱਜੀ ਤਜਰਬਿਆਂ ਦੇ ਵਿੱਚ ਬਹੁਤ ਕੁਝ ਪਰਮਾਤਮਾ ਬਾਰੇ ਜਾਣਨ ਅਤੇ ਸਮਝਣ ਦੀ ਕੋਸ਼ਿਸ਼ ਕੀਤੀ। ਜਦੋਂ ਵੀ ਅਸੀਂ ਧਿਆਨ ਦੀਆਂ ਅੰਤਰ ਗਹਿਰਾਈਆਂ ਵਿੱਚ ਪਹੁੰਚਣ ਦੀ ਕੋਸ਼ਿਸ਼ ਕੀਤੀ ਤਾਂ ਸਾਨੂੰ ਇਸ ਵਿਸ਼ੇ ਦੇ ਨਾਲ ਸੰਬੰਧਿਤ ਬਹੁਤ ਕੁਝ ਐਸਾ ਪ੍ਰਾਪਤ ਹੋਇਆ, ਬਹੁਤ ਕੁਝ ਐਸਾ ਜਾਣਨ ਦੀ ਕੋ ਜਾਣਨ ਨੂੰ ਮਿਲਿਆ, ਜੋ ਸਾਨੂੰ ਅੰਤਰ ਭਾਵਾਂ ਦੇ ਵਿੱਚੋਂ ਹੀ ਸਾਨੂੰ ਦਿਖਾਈ ਦਿੱਤਾ, ਬਾਹਰੋਂ ਕਿਤੇ ਵੀ ਦਿਖਾਈ ਨਹੀਂ ਦਿੱਤਾ। ਜੇਕਰ ਤੁਸੀਂ ਕਹੋ ਕਿ ਪਰਮਾਤਮਾ ਕੋਈ ਮੂਰਤੀਮਾਨ ਹੈ, ਕੋਈ ਸਰੂਪ ਹੈ, ਕੋਈ ਬਿਲਡਿੰਗ ਹੈ, ਉਹ ਪਰਮਾਤਮਾ ਨਹੀਂ ਹੈ। ਜੇਕਰ ਤੁਹਾਨੂੰ ਕੋਈ ਕਹਿ ਦੇਵੇ ਕਿ ਮੈਂ ਇਸ ਤਰ੍ਹਾਂ ਦੇ ਸਰੂਪ ਨੂੰ ਪਰਮਾਤਮਾ ਦੇ ਨੂੰ ਦੇਖਿਆ, ਤੇ ਉਹ ਬਿਲਕੁਲ ਗਲਤ ਕਹਿ ਰਿਹਾ ਹੈ, ਮਨਘੜਤ ਕਹਿ ਰਿਹਾ ਹੈ। ਕਿਸੇ ਦੀ ਸੁਣੀ ਸੁਣਾਈ, ਕਿਸੇ ਦੀ ਕਹੀ ਹੋਈ ਗੱਲ ਤੇ ਯਕੀਨ ਨਹੀਂ ਕਰਨਾ। ਪਰਮਾਤਮਾ ਦੀ ਖੋਜ ਜ਼ਰੂਰੀ ਹੈ, ਪਰਮਾਤਮਾ ਨੂੰ ਸਮਝਣਾ, ਪਰਮਾਤਮਾ ਨੂੰ ਜਾਣਨਾ ਜ਼ਰੂਰੀ ਹੈ। ਉਹ ਤਦ ਤੱਕ ਨਹੀਂ ਤੁਸੀਂ ਪ੍ਰਾਪਤ ਕਰ ਸਕਦੇ ਇਸ ਅਨੁਭਵ ਨੂੰ ਜਦ ਤੱਕ ਤੁਸੀਂ ਉਸ ਦੀ ਖੋਜ ਨਹੀਂ ਕਰ ਲੈਂਦੇ। ਜਦੋਂ ਤੁਸੀਂ ਧਿਆਨ ਦੀਆਂ ਗਹਿਰਾਈਆਂ ਦੇ ਵਿੱਚ ਉਤਰੋਗੇ, ਜੋ ਤੁਹਾਡੇ ਅੰਦਰ ਊਰਜਾ ਦਾ ਬਹਾਵ ਹੋਵੇਗਾ, ਤੁਹਾਡੇ ਅੰਤਰ ਮਨ ਦੇ ਵਿੱਚ ਜੋ ਤੁਹਾਡੇ ਵਿਚਾਰਾਂ ਵਿੱਚ ਬਦਲਾਅ ਹੋਣਗੇ, ਤੁਹਾਡੇ ਸਰੀਰ ਦੇ ਵਿੱਚ ਜੋ ਬਦਲਾਅ ਹੋਣਗੇ, ਜਿਹੜੀ ਊਰਜਾ ਦਾ ਬਹਾਵ ਤੁਹਾਡੇ ਖਿਆਲਾਂ ਵਿੱਚ ਵਹਿ ਰਿਹਾ ਹੈ, ਕਾਮ ਊਰਜਾ ਦੇ ਰੂਪ ਵਿੱਚ ਵਹਿ ਰਿਹਾ ਹੈ, ਸਾਡੀਆਂ ਖਾਣ ਪੀਣ ਦੀਆਂ ਆਦਤਾਂ ਦੇ ਰੂਪ ਵਿੱਚ ਵਹਿ ਰਿਹਾ ਹੈ, ਜਦੋਂ ਉਹ ਇੱਕ ਸਾਰ ਇੱਕ ਰੂਪ ਹੋ ਜਾਵੇਗਾ, ਜਦੋਂ ਉਹੀ ਊਰਜਾ ਉੱਪਰ ਤੋਂ ਹੇਠਾਂ ਵੱਲ ਨੂੰ ਵਹਿ ਰਹੀ ਹੈ, ਉਹੀ ਊਰਜਾ ਜਦੋਂ ਉੱਪਰ ਨੂੰ ਵਹਿਣੀ ਸ਼ੁਰੂ ਹੋ ਜਾਵੇਗੀ, ਹੇਠਾਂ ਤੋਂ ਉੱਪਰ ਵੱਲ ਨੂੰ ਵਹਿਣੀ ਸ਼ੁਰੂ ਹੋ ਜਾਏਗੀ, ਤਾਂ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਪਿਆਰੇ ਅਨੁਭਵ ਪ੍ਰਾਪਤ ਹੋਣਗੇ, ਬਹੁਤ ਅਲੱਗ ਤਰ੍ਹਾਂ ਦੇ ਐਕਸਪੀਰੀਅੰਸ ਤੁਹਾਨੂੰ ਪ੍ਰਾਪਤ ਹੋਣਗੇ ਜੋ ਪਰਮਾਤਮਾ ਦੇ ਨਾਲ ਜੁੜੇ ਹੋਏ ਹਨ। ਸੋ ਐਸੇ ਅਨੁਭਵਾਂ ਦੇ ਬਾਰੇ ਜੇਕਰ ਤੁਸੀਂ ਵਿਚਾਰ ਕਰੋਗੇ, ਪਰਮਾਤਮਾ ਕੋਈ ਮੂਰਤੀਮਾਨ, ਕੋਈ ਐਸੀ ਸ਼ਕਤੀ ਨਹੀਂ ਹੈ ਜਿਸ ਦੇ ਬਾਰੇ ਅਸੀਂ ਜਿਸ ਦਾ ਅਸੀਂ ਵਿਆਖਿਆਨ ਕਰ ਸਕੀਏ, ਜਿਸ ਨੂੰ ਅਸੀਂ ਵਿਆਖਿਆ ਰਾਹੀਂ ਸਮਝਾ ਸਕੀਏ। ਮਨ ਘੜਤ ਘੜੀਆਂ ਹੋਈਆਂ ਕਹਾਣੀਆਂ ਸਾਨੂੰ ਬਹੁਤ ਸਾਰੀਆਂ ਸੁਣਾਈਆਂ ਜਾਂਦੀਆਂ ਹਨ, ਫਲਾਣੇ ਨੇ ਇਹ ਕੰਮ ਕੀਤਾ ਤੇ ਆਹ ਚੀਜ਼ ਉਸ ਨੂੰ ਮਿਲੀ। ਜਦੋਂ ਤੱਕ ਤੁਹਾਡੇ ਭਾਵਾਂ ਦੇ ਵਿੱਚ, ਤੁਹਾਡੇ ਚੇਤਿਆਂ ਦੇ ਵਿੱਚ ਉਸ ਊਰਜਾ ਨੂੰ ਸਮਝਣ ਦਾ ਬਲ ਨਹੀਂ ਆ ਜਾਂਦਾ, ਜਦੋਂ ਤੱਕ ਤੁਸੀਂ ਉਸ ਊਰਜਾ ਨੂੰ ਸਮਝਣ ਦੇ ਸਮਰੱਥ ਨਹੀਂ ਹੋ ਜਾਂਦੇ, ਕਰਮ ਕਾਂਡ ਤੋਂ ਬਾਹਰ ਨਹੀਂ ਹੋ ਜਾਂਦੇ, ਕਰਮ ਕਾਂਡਾਂ ਨੂੰ ਤਿਆਗ ਨਹੀਂ ਦਿੰਦੇ, ਪਰਮਾਤਮਾ ਦੇ ਨਾਮ ਤੇ ਦਿੱਤੇ ਹੋਏ ਡਰਾਂ ਨੂੰ ਤਿਆਗ ਨਹੀਂ ਦਿੰਦੇ, ਤਦ ਤੱਕ ਤੁਸੀਂ ਪਰਮਾਤਮਾ ਦੀ ਉਸ ਗਹਿਰਾਈ ਤੱਕ ਨਹੀਂ ਪਹੁੰਚ ਸਕੋਗੇ। ਪਰਮਾਤਮਾ ਜੇ ਤਾਂ ਤੁਹਾਨੂੰ ਦੱਸ ਕਹਿ ਦਈਏ ਕਿ ਪਰਮਾਤਮਾ ਦੀ ਗਹਿਰਾਈ ਅਨੰਤ ਸਮੁੰਦਰਾਂ ਦੀ ਗਹਿਰਾਈ ਤੋਂ ਕਿਤੇ ਜ਼ਿਆਦਾ ਹੈ, ਜੇਕਰ ਤੁਸੀਂ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰੋਗੇ, ਮੇਰੇ ਕਹਿਣ ਦੇ ਨਾਲ, ਮੇਰੇ ਸਮਝਾਉਣ ਦੇ ਨਾਲ ਜੇਕਰ ਤੁਹਾਨੂੰ ਲੱਗਦਾ ਪਰਮਾਤਮਾ ਹੈ, ਤਾਂ ਕਦੇ ਵੀ ਮੇਰੀ ਇਹ ਗੱਲ ਨਾ ਮੰਨਣਾ, ਕਿਉਂਕਿ ਮੈਂ ਕਹਿੰਦਾ ਹਾਂ ਪਰਮਾਤਮਾ ਹੈ, ਪਰ ਤੁਸੀਂ ਮੇਰੀ ਗੱਲ ਨਾ ਮੰਨਣਾ, ਕਿਉਂਕਿ ਜਦੋਂ ਤੱਕ ਤੁਸੀਂ ਖੁਦ ਨਹੀਂ ਖੋਜ ਲੈਂਦੇ, ਜਦੋਂ ਤੱਕ ਤੁਸੀਂ ਖੁਦ ਨਹੀਂ ਜਾਣ ਲੈਂਦੇ, ਕਿਸੇ ਦੀ ਵੀ ਸੁਣੀ ਸੁਣਾਈ ਗੱਲ ਤੇ ਮੇਰੇ ਅਨੁਭਵਾਂ ਦੇ ਆਧਾਰ ਤੇ ਤੁਸੀਂ ਪਰਮਾਤਮਾ ਨੂੰ ਨਹੀਂ ਮੰਨਣਾ, ਕਿਸੇ ਹੋਰ ਦੇ ਅਨੁਭਵਾਂ ਦੇ ਆਧਾਰ ਤੇ ਤੁਸੀਂ ਪਰਮਾਤਮਾ ਨੂੰ ਨਹੀਂ ਮੰਨਣਾ। ਅਸੀਂ ਬਹੁਤ ਸਾਰੀਆਂ ਗਲਤੀਆਂ ਪਰਮਾਤਮਾ ਦੇ ਨਾਮ ਉੱਤੇ ਕੀਤੀਆਂ ਹਨ, ਪਰਮਾਤਮਾ ਨੂੰ ਖੋਜ ਖੋਜ ਦੇ ਨਾਲ ਲੈ ਕੇ ਕੀਤੀਆਂ ਹਨ। ਅਸੀਂ ਬਹੁਤ ਸਾਰੇ ਕਰਮ ਕਾਂਡਾਂ ਵਿੱਚ ਫਸੇ ਹਾਂ, ਬੜੇ ਤਰ੍ਹਾਂ ਦੇ ਅਸੀਂ ਰੱਬ ਬਣਾ ਲਏ ਹਨ, ਬੜੇ ਤਰ੍ਹਾਂ ਦੇ ਮਹਾਂਪੁਰਸ਼ ਲੱਭ ਲਏ ਹਨ, ਪਰ ਪਰਮਾਤਮਾ ਇੱਕ ਸੱਚ ਹੈ। ਸੱਚ ਕਿਸੇ ਨੂੰ ਦਿੱਤਾ ਨਹੀਂ ਜਾ ਸਕਦਾ, ਸੱਚ ਖੋਜਿਆ ਜਾਂਦਾ ਹੈ। ਸੱਚ ਸਾਡੇ ਆਪਣੇ ਅਨੁਭਵਾਂ ਤੇ ਹੁੰਦਾ ਹੈ, ਸਾਡੀ ਆਪਣੀ ਖੋਜ ਤੇ ਟਿਕਿਆ ਹੋਇਆ ਸੱਚ ਹੈ। ਕੋਈ ਵੀ ਕਿਸੇ ਨੂੰ ਸੱਚ ਨਹੀਂ ਦੇ ਸਕਦਾ। ਮਹਾਤਮਾ ਬੁੱਧ ਦੇ ਬਹੁਤ ਸਾਰੇ ਗੁਰੂ ਹੋਏ, ਪਰ ਜਦੋਂ ਵੀ ਉਹਨਾਂ ਨੂੰ ਸੱਚ ਦੀ ਪ੍ਰਾਪਤੀ ਹੋਈ, ਜਦੋਂ ਵੀ ਇਸ ਅਨੁਭਵ ਦੀ ਖੋਜ ਹੋਈ, ਉਹਨਾਂ ਨੇ ਸਾਰੇ ਗੁਰੂਆਂ ਨੂੰ ਤਿਆਗ ਦਿੱਤਾ ਸੀ। ਉਹਨਾਂ ਨੇ ਆਪਣੀ ਖੋਜ ਆਪਣੇ ਤਰੀਕੇ ਦੇ ਨਾਲ ਕੀਤੀ ਤਾਂ ਉਹ ਨਿਰਵਾਣ ਨੂੰ ਪ੍ਰਾਪਤ ਹੋਏ। ਗੁਰੂ ਨਾਨਕ ਦਾ ਵੀ ਇਹੀ ਐਕਸਪੀਰੀਅੰਸ ਸੀ। ਗੁਰੂ ਨਾਨਕ ਦੇ ਵੀ ਇਸੇ ਇਸੇ ਤਰ੍ਹਾਂ ਹੀ ਗੁਰੂ ਨਾਨਕ ਜਦੋਂ ਵਹੀ ਨਦੀ ਪ੍ਰਵੇਸ਼ ਕਰਦੇ ਹਨ, ਗੁਰੂ ਨਾਨਕ ਖੁਦ ਪਰਮਾਤਮਾ ਅਸੀਂ ਮੰਨਦੇ ਹਾਂ, ਕਿਉਂਕਿ ਉਹਨਾਂ ਨੇ ਪਰਮਾਤਮਾ ਦੀ ਉਸ ਸੱਚਾਈ ਨੂੰ ਜਾਣ ਲਿਆ ਸੀ, ਪਰਮਾਤਮਾ ਦੇ ਉਸ ਰੂਪ ਨੂੰ ਜਾਣ ਲਿਆ ਸੀ। ਉਹਨਾਂ ਨੇ ਕਦੇ ਨਹੀਂ ਕਰਮਕਾਂਡ ਵੱਲ ਤੋਰਨ ਦੀ ਕੋਸ਼ਿਸ਼ ਕੀਤੀ। ਗੁਰੂ ਨਾਨਕ ਕਹਿੰਦੇ ਸਨ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸੋ ਕਿਰਤ ਨੂੰ ਪਹਿਲੀ ਜਗ੍ਹਾ ਦਿੱਤੀ ਸੀ। ਪਰ ਅਸੀਂ ਪਰਮਾਤਮਾ ਦੇ ਨਾਮ ਦੇ ਉੱਤੇ ਜੋ ਅਸੀਂ ਕਰਮਕਾਂਡ ਕਰ ਰਹੇ ਹਾਂ, ਉਹ ਗੁਰੂ ਨਾਨਕ ਦੇ ਫਲਸਫੇ ਤੋਂ ਬਹੁਤ ਦੂਰ ਹੈ, ਹੋਰ ਪਾਸੇ ਹੈ। ਕਿਉਂਕਿ ਗੁਰੂ ਨਾਨਕ ਨੇ ਕਦੇ ਨਹੀਂ ਕਿਹਾ ਸੀ ਅੰਦਰ ਵੜ ਜਾਓ, ਭੌਰਿਆਂ 'ਚ ਬੈਠ ਜਾਓ, ਗੱਦਿਆਂ ਤੇ ਬੈਠ ਜਾਓ, ਕਮਰੇ ਬੰਦ ਕਰ ਲਵੋ। ਇਸ ਤਰ੍ਹਾਂ ਨਹੀਂ ਗੁਰੂ ਨਾਨਕ ਕਹਿੰਦੇ। ਗੁਰੂ ਨਾਨਕ ਕਹਿੰਦੇ ਹਨ ਕਿ ਕਿਰਤ ਕਰਦਿਆਂ ਵੀ ਪਰਮਾਤਮਾ ਨੂੰ ਯਾਦ ਕੀਤਾ ਜਾ ਸਕਦਾ। ਪਰਮਾਤਮਾ ਦਾ ਅਨੁਭਵ ਤੁਹਾਡੇ ਵਿੱਚੋਂ ਹੀ ਹੋਵੇਗਾ, ਤੁਸੀਂ ਉਸ ਦੀ ਖੋਜ ਕਰਨੀ ਹੈ। ਗੁਰੂ ਨਾਨਕ ਕਦੇ ਵੀ ਨਹੀਂ ਕਹਿੰਦੇ ਵੀ ਮੇਰੇ ਕਹੇ ਤੋਂ ਤੁਸੀਂ ਪਰਮਾਤਮਾ ਨੂੰ ਮੰਨੋ। ਗੁਰੂ ਨਾਨਕ ਕਹਿੰਦੇ ਹਨ, ਬੰਦੇ ਖੋਜ ਦਿਲ ਹਰ ਰੋਜ਼। ਗੁਰੂ ਘਰ ਇਹ ਹਰ ਵਕਤ ਹੀ ਕਹਿੰਦਾ ਰਿਹਾ, ਪਰਮਾਤਮਾ ਨੂੰ ਮੰਨਣਾ ਨਹੀਂ, ਪਰਮਾਤਮਾ ਨੂੰ ਜਾਣਨਾ ਹੈ, ਪਰਮਾਤਮਾ ਨੂੰ ਸਮਝਣਾ ਹੈ, ਪਰਮਾਤਮਾ ਦੀ ਖੋਜ ਕਰਨੀ ਹੈ। ਉਹ ਖੋਜ ਤੁਸੀਂ ਖੁਦ ਕਰ ਸਕਦੇ ਹੋ। ਮੇਰੇ ਕਹੇ ਕਹਾਏ ਦੇ ਉੱਤੇ ਕਦੇ ਵੀ ਯਕੀਨ ਨਾ ਕਰਨਾ ਕਿ ਪਰਮਾਤਮਾ ਹੈ ਜਾਂ ਨਹੀਂ ਹੈ। ਜੇ ਮੈਂ ਕਹਿੰਦਾ ਪਰਮਾਤਮਾ ਹੈ ਤਾਂ ਕਿੱਥੇ ਹੈ, ਕਿਵੇਂ ਹੈ, ਉਸ ਦੀ ਤੁਸੀਂ ਖੋਜ ਕਰਨੀ, ਮੇਰੇ ਕਹੇ ਤੇ ਨਹੀਂ ਮੰਨਣਾ। ਜੇਕਰ ਮੈਂ ਕਹਿੰਦਾ ਹਾਂ ਪਰਮਾਤਮਾ ਨਹੀਂ ਹੈ, ਇਹ ਵੀ ਤੁਸੀਂ ਯਕੀਨ ਨਹੀਂ ਮੰਨਣਾ ਜਦੋਂ ਤੱਕ ਤੁਸੀਂ ਖੋਜ ਨਹੀਂ ਕਰ ਸਕਦੇ, ਕੋਈ ਅਨੁਭਵ ਪ੍ਰਾਪਤ ਨਹੀਂ ਕਰ ਲੈਂਦੇ। ਕਿਉਂਕਿ ਪਰਮਾਤਮਾ ਇੱਕ ਅਨੁਭਵ ਹੈ, ਤੁਹਾਡੇ ਮਾਨਸਿਕ ਭਾਵਾਂ ਦੇ ਵਿੱਚ ਵਸੀ ਹੋਈ ਇੱਕ ਸ਼ਕਤੀ ਹੈ, ਤੁਹਾਡੀ ਇੱਕ ਊਰਜਾ ਹੈ। ਜੇਕਰ ਪਰਮਾਤਮਾ ਨੂੰ ਤੁਸੀਂ ਜਾਣਨਾ ਹੈ, ਸਮਝਣਾ ਹੈ, ਪਰਮਾਤਮਾ ਰੂਪ ਹੋਣਾ ਹੈ, ਤਾਂ ਅੰਦਰ ਖੋਜ ਕਰਨੀ ਪਵੇਗੀ, ਅੰਦਰ ਲੱਭਣਾ ਪਵੇਗਾ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇਨਸਾਨ ਤੁਹਾਨੂੰ ਪਰਮਾਤਮਾ ਦੇ ਸੰਬੰਧੀ ਕੋਈ ਐਕਸਪੀਰੀਅੰਸ ਨਹੀਂ ਦੇ ਸਕਦਾ ਜਦੋਂ ਤੱਕ ਤੁਸੀਂ ਉਸਦੀ ਖੋਜ ਖੁਦ ਨਹੀਂ ਕਰ ਲੈਂਦੇ। ਕਿਉਂਕਿ ਪਰਮਾਤਮਾ ਇੱਕ ਅਦੁੱਤੀ ਸ਼ਕਤੀ ਹੈ, ਉਸ ਨੂੰ ਸਮਝਣਾ, ਉਸ ਨੂੰ ਜਾਣਨਾ, ਤੁਹਾਡੇ ਚੇਤਿਆਂ ਦੇ ਵਿੱਚ ਉਸ ਦਾ ਵਾਸ ਹੀ ਤੁਹਾਨੂੰ ਉਸਦੇ ਅਸਲ ਰੂਪ ਬਾਰੇ ਜਾਣ ਜਾਣ ਕਰ ਜਾਣੂ ਕਰਵਾਏਗਾ। ਸੋ ਆਪਣੇ ਹਿਰਦੇ ਨੂੰ ਇੰਨਾ ਕੁ ਕੋਮਲ ਕਰੋ, ਆਪਣੇ ਹਿਰਦੇ ਵਿੱਚ ਇੰਨਾ ਕੁ ਪਿਆਰ ਬਣਾਓ, ਇੰਨੀ ਸ਼ਾਂਤੀ ਬਣਾਓ ਤਾਂ ਜੋ ਤੁਸੀਂ ਉਸ ਪਰਮਾਤਮਾ ਦੀ ਉਸ ਸ਼ਕਤੀ ਨੂੰ ਸਮਝ ਸਕੋ, ਜਾਣ ਸਕੋ। ਸੋ ਕਦੇ ਵੀ ਕਹੀ ਕਹਾਈ ਸੁਣੀ ਸੁਣਾਈ ਗੱਲ ਉੱਤੇ ਯਕੀਨ ਨਹੀਂ ਕਰਨਾ, ਕਿਉਂਕਿ ਪਰਮਾਤਮਾ ਤੁਹਾਡੀ ਕਹੀ ਕਹਾਈ ਸੁਣੀ ਸੁਣਾਈ ਗੱਲ ਉੱਤੇ ਨਹੀਂ ਟਿਕਿਆ ਹੋਇਆ। ਪਰਮਾਤਮਾ ਤੁਹਾਡੀ ਖੋਜ ਤੇ ਟਿਕਿਆ ਹੋਇਆ ਹੈ, ਪਰਮਾਤਮਾ ਤੁਹਾਡੇ ਅਨੁਭਵ ਤੇ ਟਿਕਿਆ ਹੋਇਆ ਹੈ। ਸੋ ਪਰਮਾਤਮਾ ਇੱਕ ਸ਼ਕਤੀ ਹੈ, ਇੱਕ ਰੂਪ ਹੈ ਜੋ ਤੁਹਾਡੇ ਰੂਪ ਵਿੱਚ ਤੁਹਾਡੇ ਹਿਰਦੇ ਵਿੱਚ ਬਿਰਾਜਮਾਨ ਹੈ। ਉਸ ਨੂੰ ਲੱਭਣ ਦੇ ਲਈ, ਉਸ ਜਾਣਨ ਦੇ ਲਈ ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਗੁਰੂ ਗੁਰੂ ਸਾਹਿਬ ਵੀ ਕਹਿ ਗਏ ਹਨ ਕਿ ਜੰਗਲਾਂ ਦੇ ਵਿੱਚ ਪਰਮਾਤਮਾ ਨਹੀਂ ਹੈ, ਪਹਾੜ ਪਹਾੜ ਕੰਢਿਆਂ ਦੇ ਵਿੱਚ ਪਰਮਾਤਮਾ ਨਹੀਂ, ਸਰੀਰ ਨੂੰ ਦੁੱਖ ਦਿੱਤਿਆਂ ਪਰਮਾਤਮਾ ਨਹੀਂ ਮਿਲਦਾ। ਪਰਮਾਤਮਾ ਨੂੰ ਜਾਣਨਾ, ਪਰਮਾਤਮਾ ਨੂੰ ਸਮਝਣਾ ਇਹ ਸਰੀਰ ਅਤੇ ਆਤਮਾ ਦਾ ਜੋੜ ਹੈ। ਨਾ ਹੀ ਸਰੀਰ ਨੂੰ ਤਿਆਗਣਾ ਹੈ, ਨਾ ਹੀ ਅਸੀਂ ਆਤਮਾ ਨੂੰ ਤਿਆਗਣਾ ਹੈ, ਇਹ ਦੋਨਾਂ ਦਾ ਜੋੜ ਹੈ। ਸਰੀਰ ਵਿੱਚ ਰਹਿੰਦਿਆਂ ਹੋਏ ਅੰਦਰ ਅੰਤਰ ਮਨ ਦੇ ਰਾਹੀਂ ਅੰਦਰ ਦੀ ਆਤਮਾ ਨੂੰ ਸਮਝਣਾ, ਜਾਣਨਾ ਹੀ ਪਰਮਾਤਮਾ ਦੀ ਖੋਜ ਹੈ। ਸੋ ਪਰਮਾਤਮਾ ਤੋਂ ਪਾਸੇ ਹੋਣਾ ਇਹ ਤੁਸੀਂ ਉਹ ਤੁਹਾਡੀ ਭਾਵਨਾ ਹੈ। ਜੇਕਰ ਤੁਸੀਂ ਪਰਮਾਤਮਾ ਨੂੰ ਨਹੀਂ ਮੰਨਦੇ, ਉਹ ਉਹ ਕੋਈ ਗੁਨਾਹ ਨਹੀਂ ਹੈ। ਪਰਮਾਤਮਾ ਨਹੀਂ ਕਹਿੰਦਾ ਤੂੰ ਉਸ ਨੂੰ ਮੰਨ। ਪਰਮਾਤਮਾ ਨੂੰ ਨਹੀਂ ਮੰਨਣਾ ਕੋਈ ਗੁਨਾਹ ਨਹੀਂ ਹੈ, ਪਰਮਾਤਮਾ ਨੂੰ ਮੰਨਣਾ ਕੋਈ ਪੁੰਨ ਵੀ ਨਹੀਂ ਹੈ। ਸੋ ਪਰਮਾਤਮਾ ਖੋਜ ਹੈ, ਇਹ ਮੰਨਣਾ ਨਾ ਮੰਨਣਾ ਨਹੀਂ ਹੈ। ਪਰਮਾਤਮਾ ਖੋਜ ਨਹੀਂ ਮੰਨਦੇ ਤਾਂ ਇਹ ਯਕੀਨ ਕਰਕੇ ਨਾ ਮੰਨਣਾ ਵੀ ਉਹ ਹੈ ਨਹੀਂ, ਉਸ ਦੇ ਲਈ ਪਹਿਲਾਂ ਖੋਜ ਕਰ ਲੈਣਾ। ਪਰਮਾਤਮਾ ਨੂੰ ਮੰਨਦੇ ਹੋ, ਸਿੱਧਾ ਨਹੀਂ ਮੰਨਣਾ, ਨਹੀਂ ਤਾਂ ਕਰਮ ਕਾਂਡਾਂ 'ਚ ਉਲਝ ਜਾਓਗੇ, ਉਲਝਾ 'ਚ ਪੈ ਜਾਓਗੇ। ਉਸ ਦੇ ਲਈ ਤੁਸੀਂ ਖੋਜ ਕਰਨੀ ਹੈ। ਖੋਜ ਕਿਵੇਂ ਹੋਵੇਗੀ? ਸਵਾਸਾਂ ਦੇ ਨਾਲ, ਧਿਆਨ ਦੇ ਨਾਲ, ਜਾਗਰਿਤ ਅਵਸਥਾ ਦੇ ਵਿੱਚ ਉਤਰਨ ਦੇ ਨਾਲ ਹੀ ਪਰਮਾਤਮਾ ਦੀ ਖੋਜ ਹੋਵੇਗੀ। ਸੋ ਆਪਣੇ ਮਨ ਨੂੰ ਇੰਨਾ ਕੁ ਸ਼ਾਂਤ ਰੱਖੋ, ਇੰਨਾ ਕੁ ਹੀ ਹਲਕਾ ਰੱਖੋ, ਪਿਆਰ ਦੇ ਨਾਲ ਭਰ ਕੇ ਰੱਖੋ, ਉਸ ਪਰਮਾਤਮਾ ਦੀ ਯਾਦ ਵਿੱਚ ਰੱਖੋ। ਪਰਮਾਤਮਾ ਨੂੰ ਸਮਝਣ ਦੇ ਲਈ ਆਪਣੇ ਹਿਰਦੇ ਵਿੱਚ ਝਾਤ ਮਾਰੋ, ਫਿਰ ਹੀ ਤੁਹਾਨੂੰ ਪਰਮਾਤਮਾ ਦਾ ਅਸਲ ਤਜਰਬਾ, ਅਸਲ ਗਿਆਨ ਹੋਵੇਗਾ। ਕੋਈ ਕਰਮ ਕਾਂਡ ਪਰਮਾਤਮਾ ਨੂੰ ਨਹੀਂ ਲੁਭਾ ਸਕਦਾ, ਕੋਈ ਵੀ ਸਾਡੇ ਕਸ਼ਟ ਸਰੀਰ ਨੂੰ ਦਿੱਤਾ ਹੋਇਆ ਕਸ਼ਟ ਪਰਮਾਤਮਾ ਨੂੰ ਨਹੀਂ ਲੁਭਾ ਸਕਦਾ। ਪਰਮਾਤਮਾ ਜੋ ਹੈ ਉਹ ਤੁਹਾਨੂੰ ਆਨੰਦ ਦੇ ਲਈ ਇਸ ਧਰਤੀ ਤੇ ਭੇਜਿਆ ਹੈ, ਆਨੰਦ ਦੇ ਲਈ ਹੀ ਜ਼ਿੰਦਗੀ ਹੈ। ਜੇਕਰ ਤੁਹਾਡੇ ਚਿਹਰੇ ਤੇ ਖੁਸ਼ੀ ਨਹੀਂ ਹੈ, ਹਿਰਦੇ ਵਿੱਚ, ਮਨ ਦੇ ਵਿੱਚ ਆਨੰਦ ਨਹੀਂ ਹੈ, ਫਿਰ ਤੁਹਾਡਾ ਜੀਵਨ ਵਿਅਰਥ ਹੈ, ਕਿਉਂਕਿ ਪਰਮਾਤਮਾ ਦਾ ਨਾਮ ਆਨੰਦ ਹੈ, ਸ਼ਾਂਤੀ ਸਰੂਪ ਹੈ, ਪ੍ਰੇਮ ਸਰੂਪ ਹੈ। ਪਰਮਾਤਮਾ ਕਦੇ ਨਹੀਂ ਆਂਹਦਾ ਮਨੁੱਖ ਨੂੰ ਵੀ ਤੂੰ ਆਪਣੇ ਆਪ ਨੂੰ ਦੁੱਖ ਦੇ, ਮੈਂ ਤੈਨੂੰ ਤਾਂ ਮਿਲਾਂਗਾ। ਪਰਮਾਤਮਾ ਦਾ ਸ਼ਾਂਤੀ ਪੁੰਜ ਹੈ, ਪਰਮਾਤਮਾ ਪ੍ਰੇਮ ਪੁੰਜ ਹੈ। ਉਹ ਤੁਹਾਡੇ ਦੁੱਖਾਂ ਤੋਂ ਖੁਸ਼ ਨਹੀਂ ਹੋਵੇਗਾ, ਉਹ ਤੁਹਾਡੇ ਤੁਹਾਨੂੰ ਦੁੱਖ ਦੇਣਾ ਹੀ ਨਹੀਂ ਚਾਹੁੰਦਾ। ਉਹ ਤਾਂ ਤੁਹਾਨੂੰ ਉਸਤਤ ਦੇ ਲਈ ਪ੍ਰੇਰਿਤ ਕਰਦਾ ਹੈ, ਤੁਹਾਨੂੰ ਖੁਸ਼ ਹੋਣ ਦੇ ਲਈ ਪ੍ਰੇਰਿਤ ਕਰਦਾ ਹੈ, ਆਨੰਦਿਤ ਹੋਣ ਦੇ ਲਈ ਪ੍ਰੇਰਿਤ ਕਰਦਾ ਹੈ। ਹੁਣ ਤੁਸੀਂ ਖੁਸ਼ ਕਿਵੇਂ ਹੋਣਾ, ਤੁਸੀਂ ਆਨੰਦਿਤ ਕਿਵੇਂ ਹੋਣਾ, ਤੁਸੀਂ ਆਪਣੇ ਆਪ ਨੂੰ ਇੱਕ ਜਸ਼ਨ ਦੇ ਵਿੱਚ ਕਿਵੇਂ ਲੈ ਕੇ ਜਾਣਾ, ਇਹ ਖੋਜ ਤੋਂ ਬਗੈਰ ਸੰਭਵ ਨਹੀਂ ਹੋ ਸਕਦਾ। ਜਦੋਂ ਤੱਕ ਤੁਸੀਂ ਖੋਜ ਨਹੀਂ ਕਰੋਗੇ, ਤਦ ਤੱਕ ਤੁਸੀਂ ਕਰਮ ਕਾਂਡ ਦੇ ਵਿੱਚ ਉਲਝੇ ਰਹੋਗੇ, ਆਪਣੇ ਆਪ ਦੇ ਵਿੱਚ ਉਲਝੇ ਰਹੋਗੇ। ਸੋ ਮੈਨੂੰ ਆਸ ਹੈ ਅੱਜ ਦਾ ਜੋ ਇਹ ਵਿਸ਼ਾ ਹੈ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਵੇਗਾ, ਕਿਉਂਕਿ ਪਰਮਾਤਮਾ ਖੋਜ ਦਾ ਵਿਸ਼ਾ ਹੈ, ਮੰਨਣ ਮਨਾਉਣ ਦਾ ਵਿਸ਼ਾ ਨਹੀਂ ਹੈ। ਤਦ ਮੰਨਣਾ ਜਦ ਤੁਸੀਂ ਉਸ ਦੀ ਖੋਜ ਕਰ ਲਵੋ, ਮੁਕੰਮਲ ਹੋ ਜਾਵੇ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਨਾਲ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ, ਧੰਨਵਾਦ।